ਹੀ ਸਤਿਕਾਰਯੋਗ ਉਮੀਦਵਾਰ ਸਰਦਾਰ ਜੀਤ ਮਹਿੰਦਰ ਸਿੰਘ ਜੀ ਸਿੱਧੂ ਸਾਹਿਬ, ਉਹਨਾਂ ਦੇ ਨਾਲ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਚੇਅਰਮੈਨ ਸਾਹਿਬ, ਸਰਪੰਚ ਸਾਹਿਬ, ਮੈਂਬਰ ਸਾਹਿਬ ਤੇ ਇਸ ਨਗਰ ਦੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਿੱਧੂ ਸਾਹਿਬ, ਬੀਬੀ ਮਲਕੀਤ ਕੌਰ ਜੀ, ਮੈਂਬਰ ਪੰਚਾਇਤ। ਅੱਜ ਅਸੀਂ ਸਮੁੱਚੀ ਪੰਚਾਇਤ ਤੁਹਾਡੇ ਨਗਰ ਦੇ ਵਿੱਚ ਤੁਹਾਡੇ ਦਰਸ਼ਨ ਕਰਨ ਲਈ।
ਸੋ ਮੈਂ ਜ਼ਿਆਦਾ ਨਹੀਂ ਕਹਿੰਦਾ। ਮੈਂ ਸਮਝਦਾ ਅੱਜ ਮੈਂ ਬਹੁਤ ਖੁਸ਼ਕਿਸਮਤ ਹਾਂ ਜਿੱਥੇ ਤੁਹਾਡੇ ਸਾਰਿਆਂ ਦੇ ਇਕੱਠੇ ਦਰਸ਼ਨ ਹੋ ਗਏ। ਬੇਸ਼ੱਕ ਮਿਲਦੇ ਰਹੇ ਆ, ਕਿਤੇ ਖੁਸ਼ੀ 'ਚ ਕਿਤੇ ਗਮੀ 'ਚ ਇਕੱਠੇ ਹੋ ਜਾਈਦਾ, ਪਰ ਅੱਜ ਇਸ ਮਾਹੌਲ 'ਚ ਇਕੱਠੇ ਹੋ ਕੇ ਜਿਹੜਾ ਤੁਸੀਂ, ਕਿਉਂਕਿ ਮੇਰੀ ਜ਼ਿੰਦਗੀ ਦੀ ਬਹੁਤ ਵੱਡੀ ਲੜਾਈ ਹੈ, ਮੈਨੂੰ ਮੇਰੀ ਪਾਰਟੀ ਨੇ ਮੈਨੂੰ ਬਹੁਤ ਵੱਡਾ ਮਾਣ ਦਿੱਤਾ ਹੈ। ਇਹ ਮਾਣ ਇਸ ਕਰਕੇ ਦਿੱਤਾ ਹੈ ਕਿਉਂਕਿ ਮੇਰੇ ਪਾਰਟੀ ਨੇ ਮੇਰੇ ਤੇ ਵੱਡਾ ਵਿਸ਼ਵਾਸ ਕੀਤਾ ਹੈ ਕਿ ਜੇ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਟਿਕਟ ਦਿੰਦੇ ਆ ਤੇ ਸਮੁੱਚੇ ਪਿੰਡ ਨਾਲ ਚੱਲਣਗੇ, ਤੇ ਜਦੋਂ ਨਾਲ ਇੱਕ ਪਿੰਡ ਤੋਂ ਦੂਜੇ ਪਿੰਡ, ਪਿੰਡ ਤੋਂ ਸ਼ਹਿਰ, ਸ਼ਹਿਰ ਤੋਂ ਸ਼ਹਿਰ ਤੁਹਾਡੇ ਨਾਲ ਜੁੜ ਜਾਂਦੇ ਨੇ, ਤੇ ਸਭ ਤੋਂ ਵੱਡੀ ਗੱਲ ਜਦੋਂ ਤੁਹਾਡੇ ਨਾਲ ਤੁਹਾਡਾ ਪਰਿਵਾਰ ਇਕਜੁੱਟ ਹੋ ਕੇ ਤੁਹਾਡੀ ਪਿੱਠ ਤੇ ਖੜ ਜਾਂਦਾ ਹੈ, ਮੇਰਾ ਖਿਆਲ ਹੈ ਫਿਰ ਕੋਈ ਵੀ ਇਹੋ ਜਿਹੀ ਸ਼ਕਤੀ, ਤਾਕਤ ਹੈ ਜਿਹੜੀ ਆਪਾਂ ਨੂੰ ਕਾਮਯਾਬੀ ਤੋਂ ਨਹੀਂ ਰੋਕ ਸਕਦੀ। ਅੱਜ ਮੈਂ ਸਵੇਰੇ ਪਥਰਾਲੇ ਪਿੰਡ ਗਿਆ ਸੀ, ਜਿੱਥੇ ਮੇਰਾ ਜਿੱਥੇ ਮੇਰਾ ਪਰਿਵਾਰ ਸਰਦਾਰ ਹਰਜੀਤ ਸਿੰਘ, ਮੇਰਾ ਛੋਟਾ ਭਰਾ ਬੋਬੀ ਰਹਿੰਦੇ ਨੇ।
ਉੱਥੇ ਵੀ ਬਹੁਤ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਮੈਨੂੰ ਪਿਆਰ ਦਿੱਤਾ ਤੇ ਉੱਥੇ ਵੀ ਮੈਨੂੰ ਇਹ ਮਹਿਸੂਸ ਹੋਇਆ ਕਿ ਵੀ ਮੇਰਾ ਤਾਂ ਪਰਿਵਾਰ ਹੀ ਬਹੁਤ ਵੱਡਾ ਹੈ। ਅੱਧਾ ਪਰਿਵਾਰ ਮੇਰਾ ਇੱਥੇ ਡੂਮਾਲੀ ਪਿੰਡ 'ਚ ਬੈਠਾ ਹੈ ਤੇ ਅੱਧਾ ਹੀ ਪਰਿਵਾਰ ਮੇਰਾ ਪਥਰਾਲੇ ਬੈਠਾ। ਮੈਂ ਸਮਝਦਾ ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਕੋਲੇ ਦੋ ਵੱਡੇ ਨਗਰਾਂ 'ਚ ਵੱਡੇ ਪਰਿਵਾਰ ਮੇਰੇ ਬੈਠੇ ਨੇ ਤੇ ਤੁਹਾਡਾ ਅਸ਼ੀਰਵਾਦ ਤੇ ਤੁਹਾਡਾ ਸਾਥ ਜੇ ਮੈਨੂੰ ਮਿਲ ਜੇ, ਮੈਂ ਸਮਝਦਾ ਆਪਾਂ ਇੱਥੋਂ ਵੱਡੀ ਜਿੱਤ ਪ੍ਰਾਪਤ ਕਰਕੇ, ਕਾਮਯਾਬ ਹੋ ਕੇ, ਐਮਪੀ ਬਣ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਵਾਂਗੇ। ਸੋ ਇੱਕ ਵਾਰ ਫੇਰ ਇੱਕ ਵਾਰ ਫੇਰ ਮੈਂ ਮੇਰੇ ਖਿਆਲ ਸਿੱਧੂ ਸਾਹਿਬ, ਇੰਦਰਪਾਲ ਵੀ ਇੱਥੇ ਆਏ ਹੋਏ ਸੀ, ਬੈਠੇ ਸੀ। ਹਾਂਜੀ, ਇੱਧਰ ਬੈਠੇ। ਹਾਂਜੀ, ਧੰਨਵਾਦ ਤੁਹਾਡਾ ਜੀ। ਇੱਧਰ ਛਿੰਦਾ ਜੀ ਆਏ ਹੋਏ ਨੇ, ਛਿੰਦਾ ਜੀ ਦੇ ਭਰਾ ਆਏ ਹੋਏ ਨੇ ਸਾਰੇ। ਸੱਚੀ ਦੱਸਾਂ, ਸਾਰਾ ਪਰਿਵਾਰ ਹੈ। ਮਾਫ ਕਰਨਾ, ਕਈਆਂ ਦੇ ਤਾਂ ਮੈਨੂੰ ਨਾਂ ਵੀ ਨਹੀਂ ਯਾਦ ਹੈ ਵਿੱਚ। ਸੋ ਇਸ ਕਰਕੇ।
ਨਾਮ ਹੈ ਜੀ?
ਮੇਰਾ ਨਾਮ ਹਰਪਾਲ ਸਿੰਘ ਸਰਪੰਚ ਬੱਚੇ, ਮੌਜੂਦਾ ਮੈਂ ਸਰਪੰਚ ਹਾਂ ਡੂਮ ਵਾਲੀ ਦਾ।
ਜੀ।
ਜਿਹੜਾ ਇਲੈਕਸ਼ਨ ਲੜ ਰਿਹਾ ਸਾਡਾ ਭਤੀਜਾ ਜੀਤ ਮਹਿੰਦਰ ਸਿੰਘ, ਸਾਡੇ ਪਿੰਡ ਦਾ ਜੰਮਪਲ ਬੱਚਾ ਹੈ, ਬੜਾ ਲਾਇਕ ਬੱਚਾ ਹੈ ਅਤੇ ਅਸੀਂ ਆਪਦੇ ਪਿੰਡ ਦੀ ਇੱਕ ਇੱਕ ਵੋਟ ਜੀਤ ਮਹਿੰਦਰ ਸਿੰਘ ਨੂੰ ਇੱਕ ਤਰੀਕ ਨੂੰ ਦੇ ਕੇ ਕਾਮਯਾਬ ਕਰਾਂਗੇ ਬੱਚੇ। ਸਾਨੂੰ ਬੜਾ ਉਤਸ਼ਾਹ ਹੈ ਵੀ ਸਾਡੇ ਪਿੰਡ ਦਾ, ਮੇਰੇ ਪਿੰਡ ਦੇ ਸਾਰੀ ਜਨਤਾ ਬਹੁਤ ਉਤਸ਼ਾਹ ਹੈ ਵੀ ਕਦੋਂ ਇੱਕ ਤਰੀਕ ਆਵੇ ਅਤੇ ਅਸੀਂ ਉਹਨੂੰ ਕਾਮਯਾਬ ਕਰੀਏ। ਸਿੱਧੂ ਪਬਲਿਕ ਸਰਵਿਸ ਦੇ ਚੇਅਰਮੈਨ ਰਹੇ ਆ, ਬੜੀਆਂ ਨੌਕਰੀਆਂ ਲਾਈਆਂ ਉਹਨਾਂ ਨੇ। ਸਾਡੇ ਹਲਕੇ ਨੂੰ ਮੋਟਰਾਂ, ਪਾਣੀ ਵਾਲੀਆਂ ਮੋਟਰਾਂ ਉਹਨਾਂ ਨੇ ਫ੍ਰੀ ਆਫ ਕੋਸਟ ਛੇ ਛੇ ਸੌ ਰੁਪਈਏ 'ਚ ਕਨੈਕਸ਼ਨ ਦਿੱਤੇ ਜਦੋਂ ਏ ਐਮ ਬਿਜਲੀ ਬੋਰਡ ਹੁੰਦੇ ਸੀ। ਫਿਰ ਉਹ ਪਬਲਿਕ ਸਰਵਿਸ ਦੇ ਚੇਅਰਮੈਨ ਬਣ ਗਏ। ਬੜੇ ਉਹਨਾਂ ਨੇ ਮੁੰਡੇ ਨੌਕਰੀਆਂ 'ਤੇ ਰੱਖੇ ਅਤੇ ਬਹੁਤ ਬੀਬੇ ਬੰਦੇ ਸੀਗੇ। ਅਤੇ ਜੀਤ ਮਹਿੰਦਰ ਸਿੰਘ ਸਾਡਾ ਉਹਨਾਂ ਨਾਲੋਂ ਵੀ ਬਹੁਤ ਲਾਇਕ ਮੁੰਡਾ ਹੈ ਅਤੇ ਬੜਾ ਸਾਡੇ ਪਿੰਡ ਨੂੰ ਬੜਾ ਉਤਸ਼ਾਹ ਹੈ ਵੀ ਸਾਡਾ ਆਪਦਾ ਬੱਚਾ ਇਲੈਕਸ਼ਨ ਲੜ ਰਿਹਾ ਅਤੇ ਅਸੀਂ ਉਹਨੂੰ ਤਨ ਮਨ ਧਨ ਨਾਲ ਜਿਤਾਵਾਂਗੇ। ਪਰਮਾਤਮਾ ਸੁੱਖ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।